ਪਹਿਲਾਂ ਕਈ ਵਾਰੀ ਖਿੱਚੋਤਾਣ ਚੱਲ ਰਹੀ ਸੀ, ਕਾਂਗਰਸ ਤੇ ਝਾੜੂ ਵਾਲੇ ਇਕੱਠੇ ਲੜਨਗੇ, ਨਹੀਂ ਲੜਨਗੇ। ਪੰਜਾਬ 'ਚ ਵੀ ਕਲੀਅਰ ਹੋ ਗਿਆ, ਉਧਰੋਂ ਟੀਐਮਸੀ ਨੇ ਕਰਤਾ ਪੱਛਮੀ ਬੰਗਾਲ। ਮੁੱਖ ਮੰਤਰੀ bhagwant mann ਖੁਦ ਇਸ ਦਾ ਮੋਹਰ ਲਾ ਗਏ ਕਿ ਅਸੀਂ ਤਾਂ 13-0 ਵਾਲਾ ਜਿਹੜੀ ਗੱਲ ਸ਼ੁਰੂ ਤੋਂ ਕਹਿੰਦੇ ਰਹੇ ਆ। ਹੁਣ ਵੱਖੋ ਵੱਖਰੀ ਚੋਣ ਆ ਜਿਹੜੀ ਵਿੱਢ ਲਈ ਗਈ ਹੈ, ਪ੍ਰਚਾਰ ਵਿੱਢ ਲਿਆ ਗਿਆ, ਇਹਦਾ ਅਸਰ ਕੀ ਦੇਖਣ ਨੂੰ ਮਿਲ ਸਕਦਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਕਾਂਗਰਸੀਆਂ ਨੂੰ ਬੜਾ ਸਾਹ ਆਇਆ ਸੁੱਖ ਦਾ, ਕਿਉਂਕਿ ਉਹਨਾਂ ਤੇ ਧੌਣ ਤੇ ਗੋਡਾ ਰੱਖਿਆ ਸੀ ਜਾਂ ਸਿਰ ਤੇ ਡੰਡਾ ਰੱਖਿਆ ਸੀ, ਤੇ ਉਹ ਜਿਹੜੇ ਐਮਪੀ ਨੇ ਜਿਨ੍ਹਾਂ ਨੂੰ ਸਭ ਤੋਂ ਲੱਗੀ ਸੀ ਨਾ ਹਵਾ ਭਗਵੰਤ ਮਾਨ ਸਾਹਿਬ ਦੀ, ਉਹ ਵੀ ਠੰਡੇ ਹੋ ਗਏ ਨੇ। ਜਿਹੜੇ ਸਭ ਤੋਂ ਵੱਧ ਤਰਲੋ ਮੱਛੀ ਹੋਏ ਪਏ ਸੀ, ਉਹ ਵੀ ਹੁਣ ਕਹਿੰਦੇ ਨੇ ਚਲੋ ਕਿਹੜੀ ਝੱਗ ਕਹਿੰਦੇ ਹੁੰਦੇ ਲੋਕਾਂ ਨੂੰ ਪਤਾ ਨਾ, ਉਹ ਝੱਗ ਵਾਂਗੂ ਬੈਠ ਗਏ ਹੈਗੇ ਨੇ। ਹੁਣ ਸਵਾਲ ਇਹ ਆ ਗਿਆ ਕਿ ਇਹਦੇ ਨਾਲ ਕਾਂਗਰਸ ਪਾਰਟੀ ਨੂੰ ਵੀ ਫਾਇਦਾ ਹੋਊਗਾ ਤੇ aam aadmi party ਨੂੰ ਵੀ ਫਾਇਦਾ ਹੋਊਗਾ, ਲੋਕਾਂ ਨੇ ਦੱਸਣਗੇ, ਕਿਉਂਕਿ ਲੋਕਾਂ ਨੇ ਅਕਾਲੀ ਦਲ ਦਾ ਟੈਸਟ ਲੈ ਲਿਆ, ਬੀਜੇਪੀ ਦਾ ਟੈਸਟ ਲੈ ਲਿਆ, ਕਾਂਗਰਸ ਪਾਰਟੀ ਦਾ ਟੈਸਟ ਹੈ। ਭਗਵੰਤ ਮਾਨ ਦਾ ਪਹਿਲਾ ਟੈਸਟ ਆ, ਉਹਨੂੰ ਆਪਾਂ ਇੱਕ ਤਾਂ ਪਹਿਲਾ ਟੈਸਟ ਹੀ ਸੰਗਰੂਰ, ਉੱਥੇ ਸਰਕਾਰ ਬੁਰੀ ਤਰ੍ਹਾਂ ਹਾਰੀ। ਦੂਜਾ ਟੈਸਟ ਹੀ ਜਲੰਧਰ, ਸਰਕਾਰ ਕਿਵੇਂ ਜਿੱਤੀ ਸਾਰਿਆਂ ਨੂੰ ਪਤਾ। ਹੁਣ ਜਨਰਲ ਇਲੈਕਸ਼ਨ ਆ, 13 ਦੀਆਂ 13 ਪੈਣੀਆਂ, ਸਰਕਾਰ ਦਾ ਜ਼ੋਰ ਹੁਣ ਇੱਕੋ ਸੀਟ ਤੇ ਨਹੀਂ ਲੱਗਣਾ ਹੈਗਾ। ਔਰ 24 ਮਹੀਨਿਆਂ ਦੀ ਸਰਕਾਰ ਹੋ ਜਾਣੀ ਉਦੋਂ ਨੂੰ, ਜਦੋਂ ਅਪ੍ਰੈਲ ਦੇ ਵਿੱਚ ਵੋਟਾਂ ਪਈਆਂ ਉਦੋਂ ਨੂੰ ਇਹਨਾਂ ਦਾ ਪਤਾ ਲੱਗੂਗਾ। ਲੇਕਿਨ ਘੱਟੋ ਘੱਟ ਕਾਂਗਰਸ ਪਾਰਟੀ ਦਾ ਇਹ ਸੀ ਕਿ ਅਸੀਂ ਇਹਨਾਂ ਨਾਲ ਰਲਣਾ ਨਹੀਂ ਹੈਗਾ, ਕਿਉਂਕਿ ਢਾਈ ਸਾਲਾਂ ਦੀ ਪਰਫਾਰਮੈਂਸ ਜਿਹੜੀ ਇਹ ਕਹਿ ਰਹੇ ਨੇ ਆਪੋਜੀਸ਼ਨ ਪਾਰਟੀ ਕਿ ਜ਼ੀਰੋ ਰਹੀ ਹੈ, ਤੇ ਅਸੀਂ ਕਿਉਂ ਚੁੱਕ ਕੇ ਪ੍ਰਚਾਰ ਕਰੀਏ। ਹੁਣ ਹੋ ਸਕਦਾ ਕਿ ਅਰਵਿੰਦ ਕੇਜਰੀਵਾਲ ਸਾਹਿਬ ਨੇ ਵੀ ਭਗਵੰਤ ਮਾਨ ਨੂੰ ਕਲੀਨ ਚਿੱਟ ਦੇ ਦਿੱਤੀ ਕਿ ਤੁਸੀਂ ਇਕੱਲੇ ਲੜੋ। ਉਹਨਾਂ ਨੇ ਅੱਜ ਫੇਰ ਕਹਿ ਤਾ ਅਸੀਂ 13 ਦੀਆਂ 13 ਜਿੱਤਣੀਆਂ ਆ, ਠੀਕ ਆ। ਹੁਣ ਬਾਕੀ ਪਤਾ ਨਹੀਂ ਕਿਹੜੀ ਪਾਰਟੀ ਨੂੰ ਜ਼ੀਰੋ ਆਉਣੀਆਂ, ਵੀ ਅਕਾਲੀ ਦਲ ਨੂੰ ਜ਼ੀਰੋ ਆਉਣੀਆਂ, ਸਾਰੀਆਂ ਨੂੰ ਜ਼ੀਰੋ, 13 ਤੇ ਨਾ ਜਿੱਤਣੀਆਂ ਨੇ। ਉਹ ਕਹਿ ਰਹੇ ਨੇ ਕਿ ਅਸੀਂ ਹਰ ਸੀਟ ਤੇ ਤਿੰਨ ਤਿੰਨ ਕੈਂਡੀਡੇਟ ਹੀ ਲੱਭ ਲਏ, 40 ਕੈਂਡੀਡੇਟ ਲੱਭ ਲਏ। ਜਲੰਧਰ ਦੇ ਉੱਤੇ ਕੈਂਡੀਡੇਟ ਲੱਭਣ ਦੀ ਲੋੜ ਨਹੀਂ ਕਿ ਉਹਨਾਂ ਦਾ ਸਿਟਿੰਗ ਐਮਪੀ ਆ, ਪਰ ਸਾਡੇ ਜਾਣਕਾਰ ਦੱਸਦੇ ਨੇ ਕਿ ਉਹ ਜਲੰਧਰੋਂ ਭੱਜ ਰਿਹਾ, ਹੁਸ਼ਿਆਰਪੁਰੋਂ ਲੜਨਾ ਚਾਹੁੰਦਾ ਸੁਸ਼ੀਲ ਰਿੰਕੂ, ਕਿਉਂਕਿ ਜਲੰਧਰੋਂ ਸ਼ਾਇਦ ਕਾਂਗਰਸ ਪਾਰਟੀ ਵੱਲੋਂ ਚਰਨਜੀਤ ਸਿੰਘ ਚੰਨੀ ਲੜਨ, ਤੇ ਜੇ ਉੱਥੋਂ ਚਰਨਜੀਤ ਸਿੰਘ ਚੰਨੀ ਲੜਨਗੇ, ਜਿਵੇਂ ਉਹਨਾਂ ਨੂੰ ਉੱਥੇ ਲੋਕ ਪਿਆਰ ਮੁਹੱਬਤ ਕਰਦੇ ਨੇ, ਖਾਸ ਕਰਕੇ ਡੇਰਾ ਬੱਲਾਂ ਵਾਲੇ, ਤੇ ਉਹ ਚਰਨਜੀਤ ਸਿੰਘ ਚੰਨੀ ਉੱਥੇ ਕਿਸੇ ਦੇ ਵੀ ਉਹ ਕਹਿੰਦੇ ਹੁੰਦੇ ਨਾ ਧੋਬੀ ਪਟਕਾ ਲਾ ਸਕਦੇ ਨੇ। ਇਸ ਕਰਕੇ ਸੁਸ਼ੀਲ ਕੁਮਾਰ ਰਿੰਕੂ ਭੱਜ ਰਹੇ ਨੇ ਹੁਸ਼ਿਆਰਪੁਰ। ਚਲੋ ਉਹ ਵੱਖਰਾ ਇਸ਼ੂ ਆ, ਪਰ ਕਹਿ ਰਹੇ ਕਿ ਅਸੀਂ 40 ਦੇ ਕਰੀਬ ਸ਼ਾਰਟ ਲਿਸਟ ਕੀਤੇ ਨੇ, ਫਿਰ ਅਸੀਂ ਸਰਵੇਖਣ ਕਰਵਾਵਾਂਗੇ। ਜਿਹੜੀ ਵਿਨੇਬਿਲਟੀ ਆ, ਕ੍ਰੈਡੀਬਿਲਟੀ ਆ, ਉਹਨੂੰ ਪਹਿਲ ਵਿੱਚ ਰੱਖਦੇ ਹੋਏ ਅਸੀਂ 13 ਘੋੜੇ ਮੈਦਾਨ 'ਚ ਵਿੱਚ ਕਰਨੇ ਹੈਗੇ। ਹੁਣ ਦੇਖਦੇ ਕਿ ਇਹਨਾਂ ਦੇ ਆਪਣੇ ਹੋਣਗੇ 13 ਦੇ 13 ਘੋੜੇ ਕਿ ਜਾਂ ਬਾਹਰੋਂ ਖਰੀਦ ਕੇ ਲਿਆਉਣਗੇ। 13 ਬੰਦੇ ਲੱਭਣ ਵੀ ਆ, ਹੋ ਸਕਦਾ ਬਠਿੰਡੇ ਤੋਂ ਕਿਹਨੂੰ ਲੜਾਉਣਗੇ, ਸੰਗਰੂਰ ਤੋਂ ਕਿਹਨੂੰ ਲੜਾਉਣਗੇ, ਪਟਿਆਲੇ ਤੋਂ ਕਿਹਨੂੰ ਲੜਾਉਣਗੇ ਨਾ, ਇਹ ਵੱਖਰੀ ਗੱਲ। ਪਰ ਗੱਠਜੋੜ ਜਿਹੜਾ ਇੰਡੀਆ ਗੱਠਜੋੜ ਬਣਿਆ ਸੀ, ਉਹ ਪਹਿਲਾਂ ਸੀ ਕਿ ਬੰਗਾਲ, ਕੇਰਲਾ ਅਤੇ ਪੰਜਾਬ, ਇੱਥੇ ਗੱਠਜੋੜ ਨਹੀਂ ਹੋਣਾ, ਕਿਉਂਕਿ ਇੱਥੇ ਆਪੋਜੀਸ਼ਨ ਪਾਰਟੀ ਪ੍ਰਿੰਸੀਪਲ ਦੇ ਤੌਰ ਤੇ, ਸਿਧਾਂਤਕ ਤੌਰ ਤੇ ਕਾਂਗਰਸ ਪਾਰਟੀ ਹੈ, ਤੇ ਜੇ ਇੱਕ ਔਰ ਦੋ ਹੀ ਮਿਲ ਪਏ ਤੇ ਫਿਰ ਪੰਜਾਬ ਦੀ ਗੱਲ ਕੌਣ ਕਰੂਗਾ, ਸੂਬੇ ਦੀ ਗੱਲ ਕੌਣ ਕਰੂਗਾ? ਉੱਥੇ ਵੀ ਨੰਬਰ 1 ਤੇ ਟੀਐਮਸੀ ਸੀ, ਨੰਬਰ 2 ਤੇ ਉੱਥੇ ਸੀਪੀਐਮ ਆ, ਤੇ ਇਸ ਕਰਕੇ ਉੱਥੇ ਗੱਠ ਜੋੜੇ। ਕਾਂਗਰਸ ਕਹਿੰਦੀ ਸਾਨੂੰ 12 ਸੀਟਾਂ ਦਿਓ, ਉਹ ਮਮਤਾ ਬੈਨਰਜੀ ਕਹਿੰਦੀ ਮੈਂ 2 ਹੀ ਦੇਣੀਆਂ ਹੈਗੀਆਂ। ਇੱਥੇ ਰੌਲਾ ਇਸ ਗੱਲ ਦਾ ਸੀ ਕਿ ਜੇ ਗੱਠਜੋੜ ਹੁੰਦਾ 13 ਤੇ ਚੰਡੀਗੜ੍ਹ 14 ਪਾ ਕੇ ਤੇ 7 7 7 ਹੋਣਗੀਆਂ ਤੇ ਸੱਤਾਂ ਤੇ ਕੌਣ ਕੌਣ ਲੜੂਗਾ, ਇਹ ਸਵਾਲ ਸੀ। ਲੇਕਿਨ ਇਹ ਹੈ ਕਿ ਗੱਠਜੋੜ, ਪੰਜਾਬ ਦੀ ਜਿਹੜੀ ਤਸਵੀਰ ਆ ਉਹ ਸਪਸ਼ਟ ਹੋ ਗਈ ਕਿ aam aadmi party ਤੇ ਕਾਂਗਰਸ ਦਾ ਗੱਠਜੋੜ ਨਹੀਂ ਹੋਏਗਾ। ਹੁਣ ਸਵਾਲ ਆ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋਏਗਾ, ਜੇ ਉਹ ਗੱਠਜੋੜ ਹੁੰਦਾ ਤੇ ਕਿਹਨੂੰ ਫਾਇਦਾ ਹੁੰਦਾ? ਲੇਕਿਨ ਇਹ ਮੁਕਾਬਲਾ ਜਿਹੜਾ ਕਾਫੀ ਦਿਲਚਸਪ ਹੋਏਗਾ, ਕਿਉਂਕਿ ਪੰਜਾਬ ਦੇ ਵਿੱਚ ਬੀਜੇਪੀ ਨੂੰ ਹਾਲੇ ਲੋਕ ਇੰਨਾ ਲਾਈਕ ਕਰ ਨਹੀਂ ਰਹੇ ਹੈਗੇ। ਜਿਵੇਂ ਦੀਆਂ ਪੰਜਾਬ ਪ੍ਰਤੀ, ਸਿੱਖ ਕੌਮ ਪ੍ਰਤੀ ਬੀਜੇਪੀ ਦੀਆਂ ਸਿਆਸੀ ਚਾਲਾਂ ਤੇ ਹਰਕਤਾਂ ਨੇ, ਉਹ ਪੰਜਾਬ ਦੀ ਜਨਤਾ ਜੇ ਉਹਨਾਂ ਨੂੰ ਮਾਫ ਨਹੀਂ ਕਰੇਗੀ। ਦੂਜੀ ਰਹਿ ਗਈ ਗੱਲ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਦੇ ਹੁਣ ਸੁਖਬੀਰ ਸਿੰਘ ਬਾਦਲ ਹੋਣੀ ਲੱਗੇ ਨੇ ਪੰਜਾਬ ਬਚਾਓ ਯਾਤਰਾ ਤੇ, ਹੁਣ ਤੇ ਅੱਜ ਉਹਦਾ ਟਵੀਟ ਵੀ ਆਇਆ ਬਿਕਰਮ ਸਿੰਘ ਮਜੀਠੀਆ ਦਾ ਕਿ ਸੁਖਬੀਰ ਸਿੰਘ ਬਾਦਲ ਸਾਹਿਬ, ਪੰਜਾਬ ਬਚਾਓ ਯਾਤਰਾ ਨਹੀਂ ਕਰੋ, ਪੰਜਾਬ ਬਚਾਓ ਤੇ bhagwant mann ਭਜਾਓ ਯਾਤਰਾ ਸ਼ੁਰੂ ਕਰੋ ਨਾ। ਇੱਕ ਉਹ ਸਵਾਲ ਹੋ ਗਿਆ। ਹੁਣ ਲੜਾਈ ਹੈ ਕਿ ਕੀ ਇਹਨਾਂ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਦਾ ਐਜ ਰਹੇਗਾ ਜਾਂ ਮੌਜੂਦਾ ਪੰਜਾਬ ਸਰਕਾਰ ਦਾ ਐਜ ਰਹੇਗਾ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਦਾ ਐਜ ਆ। ਬੀਜੇਪੀ ਤੇ ਅੱਜ ਦੀ ਤਰੀਕ ਤੇ ਵੀ ਚੌਥੇ ਨੰਬਰ ਤੇ ਲੱਗ ਰਹੀ ਹੈਗੀ ਆ। ਉਹਨਾਂ ਦੀਆਂ 13 ਚੋਂ ਤੇ ਮੈਨੂੰ ਇਹੀ ਲੱਗਦਾ ਕਿ ਜੇ ਵੱਡੀ ਗੱਲ ਹੋਊਗੀ ਕਿ ਉਹ ਗੁਰਦਾਸਪੁਰ ਜਿੱਤ ਲੈਣ, ਵੱਡੀ ਗੱਲ ਹੋਊਗੀ ਕਿ ਹੁਸ਼ਿਆਰਪੁਰ ਜਿੱਤ ਲੈਣ, ਕਿਉਂਕਿ ਤਿੰਨ ਸੀਟਾਂ ਤੇ ਲੜਦੇ ਰਹੇ ਨੇ, ਤੇ ਇਸ ਕਰਕੇ ਉਹ ਸਭ ਤੋਂ ਵੱਡੀ ਗੱਲ ਹੋਏਗੀ ਅੰਮ੍ਰਿਤਸਰ ਲੜ ਗਏ। ਤੇ ਕੀ ਗੁਰਦਾਸਪੁਰ ਕੰਗਨਾ ਰਣੌਤ ਨੂੰ ਲੜਾਉਣਗੇ ਕਿ ਜਾਂ ਕੋਈ ਹੋਰ ਬਾਲੀਵੁੱਡ ਦਾ ਇਦਾਂ ਦਾ ਐਕਟਰ ਲਿਆਊਗਾ ਜਿਹੜਾ ਕਹਿੰਦਾ ਕਿ ਮੈਂ ਨਲਕੇ ਬੜੇ ਪੱਟਦਾ ਹੈਗਾ ਤੇ ਉਸ ਤੋਂ ਬਾਅਦ ਉਹਨੇ ਆਪਣੀ ਸ਼ਕਲ ਨਹੀਂ ਦਿਖਾਈ ਹੈਗੀ? ਉਹ ਵੱਡੇ ਸਵਾਲ ਹੈ। ਲੇਕਿਨ ਮੁਕਾਬਲਾ ਤੇ ਜਿਹੜਾ ਅੱਜ ਦੀ ਤਰੀਕ 'ਚ ਲੱਗਦਾ ਕਿ ਕਾਂਗਰਸ ਪਾਰਟੀ ਤੇ ਉਹਦੇ ਵਿਚਕਾਰ, ਆਪ ਦੇ ਵਿਚਕਾਰ ਹੀ ਰਹਿਣ ਵਾਲਾ।
ਕਾਂਗਰਸ ਦੀ ਵੀ ਇੱਕ ਲਿਸਟ ਚਰਚਾ ਦਾ ਵਿਸ਼ਾ ਬਣ ਗਈ, ਜਿਸ 'ਚ ਉਹ ਲੀਡਰ ਵੀ ਨੇ ਜਿਹੜੇ ਜਿਨ੍ਹਾਂ ਨੂੰ ਇਹ ਦੱਸਿਆ ਜਾ ਰਿਹਾ ਸੀ ਹੁਣ ਤੱਕ ਕਿ ਵੱਖਰੇ ਸਿਆਸੀ ਅਖਾੜੇ ਲਾਉਂਦੇ ਆ, ਨਵਜੋਤ ਸਿੰਘ ਸਿੱਧੂ ਤੋਂ ਲੈ ਕੇ ਹੋਰ ਕਈ, ਇਕਲੌਤੇ ਇੱਕ ਐਮਪੀ ਰਵਨੀਤ ਬਿੱਟੂ ਵੀ, ਹੋਰ ਵੀ ਤਮਾਮ ਲੀਡਰ ਨੇ ਜਿਹੜੇ ਮੌਜੂਦਾ ਵਿਧਾਇਕ ਨੇ, ਉਹਨਾਂ ਨੂੰ ਵੀ ਉਸ 'ਚ ਪਾਇਆ ਗਿਆ, ਜਿਹੜੀ ਇਲੈਕਸ਼ਨ ਕਮੇਟੀ ਬਣਾਈ ਗਈ ਹੈ, ਉਹ ਕਿੰਨਾ ਕੁ ਅਸਰ ਰੱਖਣ ਵਾਲੀ ਹੈ?
ਦੇਖੋ, ਕਾਂਗਰਸ ਪਾਰਟੀ ਦੇ ਵਿੱਚ ਨਵਜੋਤ ਸਿੰਘ ਸਿੱਧੂ ਹੋਣਾਂ ਨੂੰ ਮਾਈਨਸ ਕਰਕੇ ਨਹੀਂ ਦੇਖ ਸਕਦੇ, ਨਾ ਉਹਨੂੰ ਕੱਢਿਆ ਜਾ ਸਕਦਾ ਹੈਗਾ, ਉਹਨੂੰ ਰੱਖਿਆ ਨਹੀਂ ਪੈਣਾ ਹੈਗਾ, ਹੋਰ ਕੋਈ ਚਾਰਾ ਨਹੀਂ ਹੈਗਾ। ਉਹ ਤਾਂ ਜਿੰਨਾ ਮਰਜ਼ੀ ਚਾਹੇ ਰਵਨੀਤ ਸਿੰਘ ਬਿੱਟੂ ਬੋਲਣ, ਚਾਹੇ ਦਵਿੰਦਰ ਜਾਦਵ ਆ ਕੇ ਕੁਝ ਕਹਿ ਦੇ ਵੀ ਅਸੀਂ ਡਿਸਿਪਲਨ ਜਿਹੜੇ ਤੋੜਨਗੇ ਅਸੀਂ ਸਾਨੂੰ ਮਨਜ਼ੂਰ ਨਹੀਂ, ਚਾਹੇ ਰਾਜਾ ਅਮਰਿੰਦਰ ਸਿੰਘ ਵੜਿੰਗ ਬੋਲਣ, ਨਵਜੋਤ ਸਿੰਘ ਸਿੱਧੂ ਇੱਕ ਪਾਰਟੀ ਦੇ ਐਸਟਸ ਨੇ, ਇੱਕ ਪਾਰਟੀ ਦੀ ਜਾਇਦਾਦ ਨੇ, ਤੇ ਜਾਇਦਾਦ ਸਾਂਭੀ ਜਾਂਦੀ ਨੇ, ਜਾਇਦਾਦ ਖਿਲਾਰੀ ਨਹੀਂ ਜਾਂਦੀ ਹੈਗੀ, ਵੇਚੀ ਨਹੀਂ ਜਾ ਸਕਦੀ, ਵੰਡੀ ਨਹੀਂ ਜਾ ਸਕਦੀ ਹੈਗੀ। ਤੇ ਇਸੇ ਕਰਕੇ ਉਹਨਾਂ ਨੂੰ ਉਸ ਕਮੇਟੀ ਦੇ ਵਿੱਚ ਪਾਇਆ। ਹਾਲਾਂਕਿ ਉਹਦੇ 'ਚ ਐਮਪੀ ਨਹੀਂ ਦੋ ਤਿੰਨ ਪਾਏ ਹੈਗੇ, ਨਵਜੋਤ ਸਿੰਘ ਸਿੱਧੂ ਨੂੰ ਪਾਇਆ ਗਿਆ। ਔਰ ਨਵਜੋਤ ਸਿੰਘ ਸਿੱਧੂ ਰੈਲੀਆਂ ਤੇ ਉਹੀ ਕਹਿ ਰਿਹਾ, ਜਿੱਤੇਗਾ ਪੰਜਾਬ ਤੇ ਜਿੱਤੇਗੀ ਕਾਂਗਰਸ। ਤੇ ਇਸ ਕਰਕੇ ਉਹ ਸਭ ਤੋਂ ਵੱਡਾ ਸਵਾਲ ਇਹ ਆ ਕਿ ਨਵਜੋਤ ਸਿੰਘ ਸਿੱਧੂ ਇੱਕ ਤੇ ਕਰਾਊਡ ਪੁੱਲਰ ਤੇ ਹੈ, ਲੇਕਿਨ ਕਰਾਊਡ ਪੁੱਲਰ ਤੋਂ ਵੱਡਾ ਹੈ ਕਿ ਲੋਕਾਂ ਦੀ ਉਹ ਗੱਲ ਕਰਦੇ ਨੇ, ਲੋਕਾਂ ਉਹਨਾਂ ਦੀ ਅਪੀਲ ਲੋਕਾਂ ਤੱਕ ਪਹੁੰਚਦੀ ਨੇ। ਕੋਈ ਕਾਂਗਰਸੀ ਨੇ ਅਜੇ ਤੱਕ ਇਹ ਨਹੀਂ ਕਿਹਾ ਕਿ ਵਾਹਗਾ ਖੋਲ੍ਹਣਾ ਚਾਹੀਦਾ।
ਕਿਸੇ ਨੇ ਕਿਹਾ ਨਹੀਂ ਕਿ ਕਾਰੋਬਾਰ ਖੁੱਲ੍ਹਣਾ ਚਾਹੀਦਾ ਹੈਗਾ, ਵਪਾਰ ਖੁੱਲ੍ਹਣਾ ਚਾਹੀਦਾ ਹੈਗਾ। ਉਹ ਤੇ ਮਸਲੇ ਉਠਾ ਰਿਹਾ, ਹੋਰ ਕੋਈ ਡਰ ਨਹੀਂ। ਨਾ ਕੋਈ ਪੰਜਾਬ ਦਾ ਲੀਡਰ ਸੈਂਟਰ ਸਰਕਾਰ ਖਿਲਾਫ ਬੋਲਦਾ, ਨਾ ਕੋਈ ਪੰਜਾਬ ਦਾ ਲੀਡਰ ਕਾਂਗਰਸ ਪਾਰਟੀ ਦਾ ਮੌਜੂਦਾ ਸਰਕਾਰ ਦੇ ਖਿਲਾਫ ਬੋਲਦਾ ਹੈਗਾ। ਹੁਣ ਤੇ ਗੱਠਜੋੜ ਹੋਣਾ ਨਹੀਂ, ਹੋ ਸਕਦਾ ਕਿ ਹੁਣ bhagwant mann ਨੂੰ ਮੌਕਾ ਮਿਲ ਜੇ, ਹੁਣ ਹੋਰ ਕਾਂਗਰਸੀ ਫੜ ਲੈਣ ਭ੍ਰਿਸ਼ਟਾਚਾਰ ਦੇ ਨਾਮ ਤੇ, ਸਰੋਤਾਂ ਤੋਂ ਵੱਧ ਆਮਦਨ ਬਣਾਉਣ ਦੇ ਕੇਸ ਦੇ ਵਿੱਚ। ਹੋਰ ਅੱਗੇ ਤੇ ਕਈਆਂ ਕਾਂਗਰਸੀਆਂ ਨੂੰ ਸੁੱਖ ਦਾ ਸਾਹ ਹੈ ਵੀ ਗੱਠਜੋੜ ਦੇ ਵਿੱਚ ਨਿਕਲ ਜੂਗਾ, ਰੌਲੇ ਰੱਪੇ ਦੇ ਵਿੱਚ ਅਸੀਂ ਬਚ ਜਾਂਗੇ। ਹੁਣ bhagwant mann ਲਊਗਾ ਬਦਲੇ। ਹੁਣ ਜਿਹੜੇ ਜਿਹੜੇ ਲੱਗਾ ਵੀ ਰਿਕਾਰਡ ਬੋਲਦਾ, ਜਿਨ੍ਹਾਂ ਦੀ ਆਮਦਨ ਘੱਟ, ਸਰੋਤ ਘੱਟ ਤੇ ਆਮਦਨ ਬਹੁਤ ਜ਼ਿਆਦਾ ਸੀ, ਉਹਨਾਂ ਦੀ ਵਾਰੀ ਆ ਜਾਊਗੀ। ਪਰ ਸਵਾਲ ਇਹ ਕਿ ਨਵਜੋਤ ਸਿੰਘ ਸਿੱਧੂ ਦਾ ਇਹ ਮਸਲਾ ਹੀ ਹੈ ਕਿ ਉਹਨੂੰ ਰੱਖਣਾ ਹੀ ਪੈਣਾ ਹੈਗਾ। ਔਰ ਦੂਜੀ ਗੱਲ ਹੈ ਕਿ ਕੀ 24 ਦੀ ਜਿਹੜੀ ਲੋਕ ਸਭਾ ਚੋਣਾਂ ਨੇ, ਕੀ ਉਹ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਅਗਵਾਈ 'ਚ ਕਰਵਾਈਆਂ ਜਾਣਗੀਆਂ? ਇਹ ਮਹੱਤਵਪੂਰਨ ਨੇ। ਤੇ ਜੇ ਇਹ ਪ੍ਰਧਾਨ ਹੋਣਗੇ ਤੇ ਫਿਰ ਜਿਹੜੀ ਚੋਣ ਪ੍ਰਚਾਰ ਕਮੇਟੀ ਦੇ ਚੇਅਰਮੈਨ ਕੌਣ ਹੋਣਗੇ, ਉਹ ਇੱਕ ਵੱਡਾ ਰੌਲਾ ਪੈਣਾ ਹੈਗਾ। ਪਰ ਜਿਹੜਾ ਵੀ ਹੁਣ ਨਵਜੋਤ ਸਿੰਘ ਸਿੱਧੂ, ਕਿਤੇ ਨਾ ਕਿਤੇ ਨਵਜੋਤ ਸਿੰਘ ਸਿੱਧੂ ਨੂੰ ਹਾਈ ਕਮਾਂਡ ਵੱਲੋਂ ਹਾਲੇ ਵੀ ਥਾਪੜਾ, ਉਹ ਚਾਹੇ ਰਾਹੁਲ ਗਾਂਧੀ ਦਾ ਥਾਪੜਾ ਹੋਵੇ, ਚਾਹੇ ਉਹ ਪ੍ਰਿਯੰਕਾ ਗਾਂਧੀ ਦਾ ਥਾਪੜਾ ਹੋਵੇ, ਥਾਪੜੇ ਤੋਂ ਬਗੈਰ ਨਵਜੋਤ ਸਿੰਘ ਸਿੱਧੂ ਐਵੇਂ ਨਹੀਂ ਪੱਟਾਂ ਤੇ ਥਾਪੀਆਂ ਮਾਰਦਾ ਹੈਗਾ। ਕੁਝ ਨਾ ਕੁਝ ਤੇ ਇਸ਼ਾਰਾ ਹੈ ਨਵਜੋਤ ਸਿੰਘ ਸਿੱਧੂ ਨੂੰ। ਇਸੇ ਕਰਕੇ ਪਹਿਲਾਂ ਉਹਨਾਂ ਨੇ ਮਹਾਰਾਜ ਰੈਲੀ ਕੀਤੀ, ਫਿਰ ਕੋਟ ਸ਼ਮੀਰ ਕੀਤੀ, ਫਿਰ ਹੁਸ਼ਿਆਰਪੁਰ ਕੀਤੀ, ਫਿਰ ਕਰਤੀ ਮੋਗੇ ਕਰਤੀ, ਹੁਣ ਬਾਘੇ ਪੁਰਾਣੇ ਕਰਨੀ ਹੈ, ਫਿਰ ਹੌਲੀ ਹੌਲੀ ਇਹ ਸਿਲਸਿਲਾ ਤਾਂ ਉਹਦਾ ਸ਼ੁਰੂ ਹੋ ਹੀ ਚੁੱਕਾ ਹੈਗਾ।